ਇੰਨਾ ਜ਼ਿਆਦਾ ਮੈਂ ਇਹਦੀ ਕਿਵੇਂ ਸ਼ਬਦਾਂ 'ਚ ਮੇਰੇ ਨਾਲ ਕੀ ਕਵਾਂ ਇਹਦੇ ਬਾਰੇ ਯਾਰ, ਇੰਨਾ ਧੱਕਾ, ਐਡਾ ਕਰੂਅਲ, ਸਮਝ ਤੋਂ ਪਰੇ।
ਜੀ, ਸਰਕਾਰ ਫੇਲੀਅਰ ਤੌਰ ਤੇ ਨਜ਼ਰ ਆ ਰਹੀ ਹੈ, ਲਗਾਤਾਰ ਰੋਜ਼ ਕਤਲ ਹੋ ਰਹੇ ਆ।
ਮੈਂ ਕਿਹਾ ਜੀ ਸਰਕਾਰ ਦਾ ਤਾਂ ਨਾਂ ਹੀ ਨਾ ਲਓ ਤਾਂ ਚੰਗੀ ਗੱਲ।
ਜੀ।
ਸਰਕਾਰ ਹੈ ਹੀ ਨਹੀਂ ਕਿਤੇ, ਸਰਕਾਰ ਹੈ ਕਿੱਥੇ?
ਜੀ। ਬਿਲਕੁਲ
ਤੁਸੀਂ ਕਤਲਾਂ ਦੀ ਐਵਰੇਜ ਲਾਓ, ਤੁਸੀਂ ਪੱਤਰਕਾਰ ਹੋ ਭਰਾ, ਰੋਜ਼ ਦੇਖਦੇ ਹੋ ਯਾਰ, ਰੋਜ਼ ਪਹਿਲੀ ਖਬਰ ਹੀ ਫੋਨ ਦੀ ਸਕਰੀਨ ਤੇ, ਅਖਬਾਰ ਦੇ ਉੱਤੇ ਕਤਲ ਦੀ।
ਜੀ।
ਕਤਲ ਤਾਂ ਜਿੱਦਾਂ ਐ ਲੱਗੇ ਵੀ ਕੋਈ ਕਤਲ ਤੋਂ ਛੋਟੀ ਸਜ਼ਾ ਹੀ ਨਹੀਂ, ਨਿੱਕੇ ਮੋਟੇ ਕ੍ਰਾਈਮ ਦੀ ਸਜ਼ਾ ਵੀ ਤਾਂ ਇੱਥੇ ਕਤਲ ਹੋ।
ਬਾਪੂ, ਜਿਵੇਂ ਤੁਸੀਂ ਇੱਥੇ ਬੋਲ ਰਹੇ ਸੀਗੇ ਵੀ ਲਾਸ਼ ਨੂੰ ਨਾ ਚੱਕੋ, ਨਹੀਂ ਤਾਂ ਮੂਸੇਵਾਲਾ ਸਾਹਿਬ ਵਾਂਗੂ ਹੋਊਗਾ, ਕਿਵੇਂ ਲੱਗਦਾ ਤੁਹਾਨੂੰ ਜੇ ਲਾਸ਼?
ਬਿਲਕੁਲ ਜੀ, ਜੇ ਉਹਨਾਂ 'ਚ ਇਹ ਮੁੱਦਾ ਉਹਨਾਂ ਚਿਰ ਹੀ ਚੱਲਣਾ ਹੈ ਜਿੰਨਾ ਚਿਰ ਤੁਸੀਂ ਲਾਸ਼ ਰੱਖੀ ਬੈਠੇ।
ਜੀ।
ਜਦੋਂ ਤੁਹਾਡਾ ਪੋਸਟਮਾਰਟਮ ਹੋ ਗਿਆ, ਤੁਸੀਂ ਸੰਸਕਾਰ ਕਰਤਾ, ਔਰ ਗੱਲ ਖਤਮ।
ਸਰਦੀਪ ਸਿੱਧੂ, ਸਿੱਧੂ ਮੂਸੇਵਾਲਾ ਹੋ ਸੁਖਵਿੰਦਰ ਕਲਕੱਤਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਜਿੰਨੇ ਵੀ ਸਾਡੇ ਪੰਜਾਬ ਦੇ ਉੱਦਮੀ ਨੌਜਵਾਨ ਸੀ, ਜਿਹੜੇ ਪੰਜਾਬ ਦੇ ਬਾਰੇ ਲੰਬਾ ਸੋਚਦੇ ਸੀ, ਜਿਹੜੇ ਕੁਝ ਕਰ ਗੁਜ਼ਰਨਾ ਚਾਹੁੰਦੇ ਸੀ। ਮੈਂ ਤੁਹਾਨੂੰ ਅਮ, ਸੁਖਦੀਪ ਦੀ ਗੱਲ ਦੱਸਦਾ, ਸੁਖਵਿੰਦਰ ਦੀ, ਇਹ ਮੇਰੇ ਕੋਲ ਕਈ ਵਾਰ ਜਾਂਦਾ ਰਹਿੰਦਾ। ਜਦੋਂ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਨਾ, ਮੈਨੂੰ ਕਹਿੰਦਾ, ਬਾਈ ਜੀ ਤੁਹਾਨੂੰ ਯੂਥ ਬਹੁਤ ਸੁਣਦਾ। ਮੈਂ ਕਿਹਾ ਹਾਂ। ਕਹਿੰਦਾ ਮੈਂ ਇੱਕ ਚੌਦਾਂ ਸਾਲ ਤੋਂ ਸੋਲਾਂ ਸਾਲ ਦੇ ਜਿਹੜੇ ਸਾਡੇ ਸਕੂਲ ਦੇ ਜਵਾਕ ਨੇ, ਉਹਨਾਂ ਦੀ ਇੱਕ ਵਾਰੀ ਨਾ ਤੁਹਾਡੇ ਨਾਲ ਕਾਉਂਸਲਿੰਗ ਕਰਵਾਉਣੀ ਹੈ, ਤੁਸੀਂ ਉਹਨਾਂ ਨੂੰ ਦਸ ਪੰਦਰਾਂ ਮਿੰਟ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਮੇਰਾ ਕਹਿੰਦਾ ਮੈਂ ਇੱਕ ਪ੍ਰੋਗਰਾਮ ਰੱਖਣਾ ਚਾਹੁੰਦਾ, ਤੁਸੀਂ ਇੱਕ ਦਿਨ ਮੇਰੇ ਪਿੰਡ ਆਓ।